ਹੈਗਾ ਵੀ ਬੱਚਾ ਇਹਦਾ ਡਿਊਟੀ ਤੇ ਗਿਆ ਹੋਇਆ।
ਠੀਕ ਹੈ ਜੀ। ਮੁੰਡਾ ਕੀ ਕਰਦਾ ਆਪਣਾ?
ਮੁੰਡਾ ਡਿਊਟੀ ਇਹ ਮੁਲਾਜ਼ਮੀ ਹੈਗਾ, ਪੁਲਿਸ ਮੁਲਾਜ਼ਮ ਹੈ, ਹਾਂਜੀ।
ਪੁਲਿਸ ਮੁਲਾਜ਼ਮ ਹੈਗਾ ਆਪਣਾ। ਠੀਕ ਹੈ। ਤੇ ਜੇ ਆਪਾਂ ਚੋਰੀ ਦੀ ਗੱਲ ਕਰੀਏ, ਕਿੰਨੀ ਚੋਰੀ ਹੋਈ ਆਪਣੀ ਸਾਰੀ ਟੋਟਲ, ਆਪਣੇ ਕਿੰਨੇ ਦਾ ਮਤਲਬ ਕਿੰਨੇ ਪੈਸੇ ਦੀ ਗੱਲ ਕਰੀਏ ਟੋਟਲ, ਤੇ ਕਿੰਨਾ ਸੋਨਾ ਸੀ?
ਸੋਨਾ 3.5 ਤੋਲੇ ਸੀਗੇ, 4 4.5 ਲੱਖ ਦੀ ਚੋਰੀ ਹੋਈ।
4.5 ਲੱਖ ਦੀ ਚੋਰੀ ਹੋਈ।
ਹਾਂਜੀ।
ਕੈਸ਼ ਕਿੰਨਾ ਸੀਗਾ ਕੈਸ਼?
ਇਹ 40,000 ਮੰਗੂ, ਉਹ 8,000 ਤਾਂ ਅਸੀਂ ਨੇ ਲਿਖਿਆਇਆ ਵੀ ਨਹੀਂ ਹੈਗਾ ਜਿਹੜਾ ਅੱਡ ਚੱਕਿਆ ਹੈਗਾ।
ਠੀਕ ਹੈ।
ਉਹ ਅਸੀਂ ਆਪਦੀ ਮੁਤਾਬਕ ਨਾਲ 40,000 ਲਿਖਿਆਇਆ ਹੋਇਆ ਸਾਡਾ।
ਕੋਈ ਤੋੜ ਭੰਨ ਕਰੀ ਹੈ ਕੋਈ?
ਤੋੜ ਭੰਨ ਕੋਈ ਨਹੀਂ ਕਰੀ।
ਜਿਵੇਂ ਰਾਤ ਨੂੰ ਖੜਕਾ ਹੋਇਆ, ਤੁਹਾਨੂੰ ਮਤਲਬ ਸੁਣਿਆ ਖੜਕਾ?
ਹਾਂ, ਹਾਂਜੀ, ਸੁਣਿਆਗਾ। ਮੈਨੂੰ 1 ਵਜੇ ਖੜਕਾ ਸੁਣਨ ਲੱਗੇਗਾ। ਜਦੋਂ ਮੈਂ ਅੰਦਰੋਂ ਬਾਹਰ ਆ ਕੇ ਲਾਈਟ ਲਾਇਆ ਕਰਾਂ, ਉਦੋਂ ਖੜਕਾ ਬੰਦ ਹੋ ਜਾ ਕਰੇ।
ਹੂੰ।
ਜਦੋਂ ਮੈਂ ਅੰਦਰ ਜਾ ਕੇ ਪੈ ਜਾ ਕਰਾਂ, ਖੜਕਾ ਮੈਨੂੰ ਆਵਾਜ਼ ਆਇਆ ਕਰੇ।
ਮਤਲਬ ਤੁਸੀਂ ਦੇਖਣ ਦੀ ਕੋਸ਼ਿਸ਼ ਕਰੀ?
ਹਾਂ, ਮੈਂ ਕਰੀ, ਮੈਂ ਅੱਧਾ ਘੰਟਾ ਕੋਸ਼ਿਸ਼ ਕਰੀ, ਮੈਂ ਬਾਹਰੇ ਵੀ ਦੋ ਗੇੜੇ ਲਾ ਕੇ ਆਈ ਹਾਂ, ਕੋਈ ਮੈਨੂੰ ਮਲੂਮ ਨਹੀਂ ਹੋਇਆ ਹੈਗਾ।
ਤਸਵੀਰਾਂ 'ਚ ਦੇਖ ਸਕਦੇ ਹੋ ਕਿ ਪੁਲਿਸ ਨੂੰ ਗੱਡੀ ਦੇ ਵਿੱਚ ਬਿਠਾ ਲਿਆ
ਜਦੋਂ ਮੈਂ ਅੰਦਰ ਆ ਕੇ 1:30 ਵਜੇ ਪੈ ਗਈ ਹਾਂ, ਮੈਨੂੰ ਆਉਂਦੀ ਨੂੰ ਹੀ ਨੀਂਦ ਆ ਗਈ।
ਤੇ ਉਸ ਨੂੰ ਥਾਣੇ ਵੱਲ ਨੂੰ ਲੈ ਕੇ ਜਾ ਰਹੇ ਨੇ
2 ਵਜੇ ਮੇਰੀ ਅੱਖ ਖੁੱਲੀ ਹੈ, ਮੈਂ ਬਾਹਰ ਆਈ ਹਾਂ
ਹੂੰ।
ਪੰਜਾਬ ਪੁਲਿਸ ਦੇ ਮੁਲਾਜ਼ਮ।
ਇੱਕੇ ਲਖਤ, ਉਦੋਂ ਨੂੰ ਸਾਰਾ ਕੁਝ ਉਹ ਕਰਕੇ ਭੱਗ ਗਏ।
ਘਰ 'ਚ ਮਤਲਬ ਜਮ੍ਹਾਂ ਇਕੱਲੇ ਸੀ?
ਇਕੱਲੇ ਸੀ।
ਫਿਰ ਤੁਸੀਂ ਲੋਕਾਂ ਨੂੰ ਬੁਲਾਇਆ ਕਿੰਨਾਂ ਨੂੰ?
ਹਾਂਜੀ, ਮੈਂ ਮੇਰੇ ਪਤਿਓਰੇ ਦੀ ਪੋਤੀ ਰਹਿੰਦੀ ਹੈ ਉਰੇ, ਉਹਨੂੰ ਮੈਂ ਫੋਨ ਕਰਿਆਗਾ, ਉਹਨੇ ਗਾਹਾਂ ਗਾਹਾਂ ਸਾਰਿਆਂ ਨੂੰ ਫੋਨ ਕਰੇ ਨੇ।
ਹੂੰ। ਹੂੰ।
ਫਿਰ ਮੈਂ ਜੱਸੀ ਨੂੰ ਫੋਨ ਕਰਿਆਗਾ, ਉਹਨੇ ਵੀ ਗਾਹਾਂ ਲੰਬਾ ਫੋਨ ਕਰੇ ਨੇ, ਸਾਡੇ ਘਰੇ ਵੀ ਸਾਰੇ ਆਏ ਨੇ।
ਹੂੰ। ਹੂੰ। ਫਿਰ ਰਾਤ ਨੂੰ ਪੁਲਿਸ ਪ੍ਰਸ਼ਾਸਨ ਆਇਆ, ਦੇਖਿਆ ਕਿ ਮੌਕਾ?
ਹਾਂਜੀ, ਆਏਗਾ, ਆਪਣੇ ਮੁੰਡੇ ਨਾਲ ਹੀ ਆਏਗਾ ਮੌਕੇ ਤੇ।
ਠੀਕ ਹੈ, ਮੌਕਾ ਦੇਖਿਆ।
ਹਾਂ, ਮੌਕਾ ਦੇਖੇਗਾ।
ਉਦੋਂ ਆਪਣਾ ਮੁਲਾਜ਼ਮ ਕਿੱਥੇ ਸੀਗਾ ਡਿਊਟੀ?
ਉੱਥੇ ਆਪਣੀ ਸੁਨਾਮ ਥਾਣੇ 'ਚ, ਸੁਨਾਮ ਥਾਣੇ 'ਚ ਡਿਊਟੀ, ਹਾਂ, ਉੱਥੋਂ ਹੀ ਮੁਲਾਜ਼ਮ ਆਏ ਨੇ ਨਾਲ, ਮੌਕਾ ਦੇਖਿਆ, ਹਾਂਜੀ, ਆ ਕੇ।
ਨਾਮ ਹੀ ਥਾਣੇ ਡਿਊਟੀ ਸੀਗੀ। ਠੀਕ ਹੈ। ਉਸ ਨਾਲ ਮੁਲਾਜ਼ਮ ਆਇਆ। ਠੀਕ ਹੈ ਜੀ। ਕਿਹੜੀ ਪਾਸੋਂ ਆਏ, ਦਿਖਾ ਦੂੰ ਮਾੜਾ ਜਿਹਾ ਬਾਹਰੋਂ।
ਖੁੱਲੀ ਹੋਈ ਤੀ ਚਲ ਮੈਂ।
ਮਾਤਾ, ਕਿੱਧਰੋਂ ਹੋਈ ਚੋਰੀ?
ਚੋਰੀ ਪੇਟੀ 'ਚ ਹੋਈ ਹੈ ਜੀ।
ਅੱਛਾ, ਪੇਟੀ 'ਚ ਹੋਈ ਹੈ। ਕੀ ਪਿਆ ਸੀ ਪੇਟੀ 'ਚ ਆਪਣੀ?
ਹਾਂਜੀ, ਪੇਟੀ 'ਚ 3 ਤੋਲੇ ਸੋਨੇ ਦੇ, 20 ਤੋਲੇ ਚਾਂਦੀ ਦੇ, 30,000 ਰੁਪਇਆ ਪਿਆ ਸੀਗਾ।
ਠੀਕ ਹੈ। ਠੀਕ ਹੈ।
ਨਾਲ ਪਹਿਲਾਂ ਤਾਂ ਇੱਥੇ ਆ ਕੇ ਬੈਠੇ ਨੇ ਉਹ। ਤੇ ਆਹ ਦੇਖ, ਇੱਥੇ ਪੈੜਾਂ ਪਈਆਂ ਨੇ,
ਅੱਛਾ, ਉਰੇ ਬੈਠੇ ਪਹਿਲਾਂ। ਹਾਂ ਜੀ ਹਾਂ।
ਇੱਥੇ ਪਾਣੀ ਵੀ ਪੀਤੇ, ਪਾਣੀ ਡੁੱਲਿਆ ਹੋਇਆ ਸੀਗਾ।
ਅੱਛਾ।
ਹਾਂਜੀ, ਫਿਰ ਇੱਥੋਂ ਦੀ ਚੜੇ ਨੇ ਉਹ, ਇਸ ਕੌਲੇ ਉੱਤੋਂ ਦੀ ਐ ਲਵੋ ਲਵੋ ਦੀ ਜਾ ਕੇ ਆਪਣੇ ਫਿਰ ਆਪਣਾ ਉਹ ਜਾਲੀ ਵਾਲਾ ਗੇਟ ਉਹ ਕਰਿਆ।
ਅੱਛਾ, ਉਰੋਂ ਚੜੇ ਨੇ। ਵੀ ਜਾਲੀ ਵਾਲਾ ਗੇਟ ਤੋੜਿਆ।
ਹਾਂਜੀ, ਜਾਲੀ ਵਾਲਾ ਗੇਟ।
ਅੱਛਾ, ਨਹੀਂ ਕੀ ਜਦੋਂ ਤੁਸੀਂ ਪੈੜਾਂ ਫਰੋਲੀਆਂ ਉਹਨਾਂ ਦੀਆਂ, ਕਿੱਧਰ ਨੂੰ ਜਾਂਦੀਆਂ ਦੇਖੀਆਂ?
ਉਹ ਨਹਿਰਾਂ ਨੂੰ, ਨਹਿਰ ਨੂੰ ਗਈਆਂ ਨੇ।
ਨਹਿਰ ਨੂੰ ਪੈੜਾਂ ਗਈਆਂ ਨੇ।
ਹਾਂ, ਨਾਲ ਨਹਿਰ ਨੂੰ ਗਈਆਂ ਨੇ।
ਆਲੇ ਦੁਆਲੇ ਕੈਮਰੇ ਫਰੋਲੇ ਕਿਤੇ?
ਹਾਂਜੀ, ਫਰੋਲੇ, ਕੋਈ ਸਮਝ ਨਹੀਂ ਲੱਗਿਆ ਹੈ।
ਮਾਤਾ, ਜਦੋਂ ਉੱਪਰ ਖੜਕਾ ਹੋਇਆ, ਚੋਰ ਜਦੋਂ ਉੱਪਰ ਪਹੁੰਚੇ ਚੋਰ ਕੋਠੇ ਤੇ, ਤੁਹਾਨੂੰ ਆਵਾਜ਼ ਆਈ ਕੋਈ?
ਹਾਂਜੀ, ਮੈਨੂੰ ਆਵਾਜ਼ ਆਈ ਸੀ।
ਅੱਛਾ।
ਹਾਂ, ਮੈਨੂੰ ਆਵਾਜ਼ ਆਈ ਹੈ ਵੀ ਜਿਵੇਂ ਆਪਣੇ ਕੜੱਕੇ 'ਚ ਕੋਈ ਚੂਹਾ ਵੱਡਾ ਹੁੰਦਾ ਵੜਿਆ ਹੋਇਆ। ਮੈਂ ਇੱਕੇ ਲਖਤ ਜਦੋਂ ਬਾਹਰ ਹੀ ਆਈ ਹਾਂ, ਆਵਾਜ਼ ਖਤਮ ਹੋ ਗਈ, ਫਿਰ ਆਵਾਜ਼ ਆਈ ਨਹੀਂ ਮੈਨੂੰ।
ਠੀਕ ਹੈ।
ਮੈਂ ਲਾਈਟ ਲਾ ਕੇ ਆਵਾਜ਼ ਵੀ ਲੈਤੀ ਹੈ ਕਿ 2 ਮਿੰਟ ਮੈਂ ਖੜੀ ਹਾਂ, ਆਵਾਜ਼ ਕੋਈ ਨਹੀਂ ਆਈ। ਜਦੋਂ ਮੈਂ ਅੰਦਰ ਵਗ ਗਈ, 5-7 ਮਿੰਟ ਮੈਨੂੰ ਹੋ ਗਏ ਪਈ ਨੂੰ, ਆਵਾਜ਼ ਫੇਰ ਆਉਣ ਲੱਗ ਗਈ।
ਹੂੰ। ਨਹੀਂ, ਤੁਹਾਨੂੰ ਲੱਗਦਾ ਨਹੀਂ ਹੈਗਾ ਵੀ ਜਿਵੇਂ ਕਿ ਤੁਸੀਂ ਘਰ 'ਚ ਇਕੱਲੇ ਸੀਗੇ, ਤੁਹਾਨੂੰ ਵੀ ਕੋਈ ਜਾਨੀ ਨੁਕਸਾਨ ਕਰ ਸਕਦੇ ਸੀ ਜੇ ਬੰਦੇ ਜ਼ਿਆਦੇ ਸੀ?
ਕਰ ਸਕਦੇ ਸੀ ਜੇ ਮੈਂ 1:30 ਵਜੇ ਤੋਂ ਬਾਅਦ 2 ਮਿੰਟ ਬਾਅਦ ਮੈਂ ਆਉਂਦੀ, ਫਿਰ ਮੇਰਾ ਨੁਕਸਾਨ ਕਰ ਦਿੰਦੇ ਉਹ।
ਹਨਾ? ਜੇ ਆਪਾਂ ਘਟਨਾ ਕਰੀਏ ਵੀ ਕਿੰਨੇ ਕੁ ਵਜੇ ਦੀ ਘਟਨਾ, ਚੋਰੀ ਦੀ ਘਟਨਾ ਜਿਹੜੀ ਹੈ ਅਸਲ?
ਇਹ 1 ਤੋਂ ਲਾ ਕੇ ਵੀ 1 ਵਜੇ ਤਾਂ ਉਹਨਾਂ ਨੇ ਗੇਟ ਤੋੜਨ ਦੀ ਲੱਗ ਰਿਹਾ ਸੀ ਕਰਨਾ, ਵੀ ਉਹ ਉਤਰੇ ਨੇ ਸਾਡੇ 1:30 ਵਜੇ, 2 ਵਜੇ ਉਹ ਬਾਹਰ ਵਗ ਗਏ ਨੇ।
ਏਸੀ ਵਾਲੇ ਕਮਰੇ 'ਚ ਪਏ ਸੀ?
ਹਾਂਜੀ, ਏਸੀ ਵਾਲੇ ਕਮਰੇ 'ਚ ਪਏ ਸੀ, ਹਾਂਜੀ।
ਏਸੀ ਵਾਲੇ ਕਮਰੇ 'ਚ ਪਏ, ਤਾਂ ਵੀ ਤੁਹਾਨੂੰ ਅੰਦਰ ਆਵਾਜ਼ ਸੁਣ ਗਈ?
ਸਾਨੂੰ ਬਾਤ ਸੁਣੀ ਹੈ ਜੀ। ਮੈਂ ਇੱਕ ਤੇ ਲਾ ਕੇ ਪੱਖਾ, ਮੇਰਾ 29 ਤੇ ਏਸੀ ਕਰਿਆ ਹੋਇਆ ਸੀ ਸਰ, ਮੇਰੀਆਂ ਲੱਤਾਂ ਭੜਕਦੀਆਂ ਨੇ, ਮੈਂ ਤਾਂ ਘੱਟ ਕਰਿਆ ਹੋਇਆ ਸੀ, ਤਾਂ ਮੈਨੂੰ ਆਵਾਜ਼ ਆ ਗਈ।
ਠੀਕ ਹੈ।
ਜੇ ਮੇਰਾ ਤੇਜ਼ ਹੁੰਦਾ ਪੱਖਾ, ਫੇਰ ਮੈਨੂੰ ਸਮਝ ਨਹੀਂ ਆਉਂਦੀ ਤੀ ਵੀ ਕੋਈ ਆਵਾਜ਼।
ਤੋੜਿਆ ਕਿੱਥੋਂ ਇਹਨਾਂ ਨੇ ਫਿਰ? ਚਲੋ ਥੱਲੋਂ ਆ ਕੇ ਉੱਪਰ ਚੜ੍ਹ ਕੇ ਕੋਠੇ ਤੇ?
ਕੋਠੇ ਤੇ ਚੜ੍ਹ ਕੇ, ਹਾਂ, ਹੁੱਕਾਂ ਦੋ ਹੀ ਤੋੜੀਆਂ ਨੇ, ਟੇਢੀਆਂ ਕਰੀਆਂ ਨੇ।
ਅੱਛਾ, ਉੱਪਰੋਂ ਉਹਦੀਆਂ ਗੇਟ ਦੀਆਂ ਹੁੱਕਾਂ ਤੋੜੀਆਂ।
ਹਾਂ, ਹਾਂਜੀ ਹਾਂਜੀ।
ਠੀਕ ਹੈ। ਉਦੋਂ ਬਾਅਦ ਥੱਲੇ ਆ ਕੇ ਫਿਰ ਕਿੰਨਾ, ਮਤਲਬ ਕਿਹੜੇ ਕਿਹੜੇ ਕਮਰੇ 'ਚ, ਜੇ ਆਪਾਂ ਗੱਲ ਕਰੀਏ ਦੋ ਕਮਰੇ ਤੁਹਾਡੇ?
ਦੋਏ ਕਮਰੇ ਸੀ, ਦੋਏ ਕਮਰਿਆਂ 'ਚ ਪਹਿਲਾਂ ਉਹ ਪੇਟੀਆਂ ਵਾਲੇ ਅੰਦਰ ਵੜੇ ਨੇ।
ਹੂੰ।
ਕੋਈ ਇੱਕ ਜਣੋ ਮੈਨੂੰ ਲੱਗਦਾ ਬਕਸਾ ਉੱਤੇ ਲੈ ਕੇ ਗਿਆ ਹੈਗਾ।
ਅੱਛਾ, ਇੱਕ ਬਕਸੇ ਨੂੰ ਚੱਕ ਕੇ ਉੱਪਰ ਹੀ ਲੈ ਗਏ।
ਇੱਕ ਬਕਸ, ਹਾਂ, ਕੋਠੇ ਤੇ ਜਾ ਕੇ ਸਾਰਾ ਬਕਸੇ ਦਾ ਲੋਕ ਭਾਵੇਂ ਤਾਂ ਉਹਨਾਂ ਨੇ ਕੱਟਿਆ ਇੱਕ ਤੋੜਿਆ, ਲੋਕ ਹੈ ਨਹੀਂ, ਲੋਕ ਨਾਲ ਹੀ ਲੈ ਗਏ, ਨਾਲ ਹੀ ਲੈ ਗਏ, ਹਾਂ।
ਹੂੰ। ਲੋਕ ਨਾਲ ਹੀ ਲੈ ਗਏ। ਠੀਕ ਹੈ। ਜੇ ਬਕਸੇ ਦੇ ਵਿੱਚ ਕੀ ਸੀਗਾ ਜਿਹੜਾ ਬਕਸੇ ਨੂੰ ਉੱਪਰ ਲੈ ਕੇ ਗਏ ਸੀ?
ਫਿਰ ਉਹਨਾਂ ਬਕਸੇ 'ਚ ਉਹ 5-7 ਹਜ਼ਾਰ ਰੁਪਈਆ ਸੀਗਾ।
5-7 ਹਜ਼ਾਰ ਰੁਪਇਆ।
ਹਾਂ,
ਠੀਕ ਹੈ। ਜਿਹੜਾ ਸੋਨਾ ਤੁਸੀਂ ਦੱਸ ਰਹੇ ਹੋ, ਟੋਟਲ ਸੋਨਾ ਕਿੰਨਾ ਸੀਗਾ?
3 ਤੋਲੇ।
3 ਤੋਲੇ ਸੋਨਾ ਸੀਗਾ।
ਹਾਂਜੀ,
ਤੇ ਜੇ ਆਪਾਂ ਗੱਲ ਕਰੀਏ ਕੈਸ਼ ਕਿੰਨਾ ਸੀਗਾ ਸਾਰਾ ਟੋਟਲ ਕੈਸ਼?
30 40 ਹਜ਼ਾਰ, ਅਸੀਂ ਤਾਂ 40,000 ਲਿਖਿਆ ਹੈ। ਦੇਖੋ, ਉਹ 5-7 ਹਜ਼ਾਰ ਤਾਂ ਅਸੀਂ ਨੇ ਬਕਸੇ ਵਾਲਾ ਲਾਈ ਨਹੀਂ ਹੈਗਾ, ਵੀ 40,000 ਕੈਸ਼ ਸੀ ਸਾਡਾ।
ਠੀਕ ਹੈ।
ਕੁਛ ਤੁਸੀਂ ਚਾਂਦੀ ਵੀ ਲਿਖਾਈ ਹੈ, ਕਿੰਨੀ ਚਾਂਦੀ?
ਚਾਂਦੀ 20 ਤੋਲੇ, 20 ਤੋਲੇ, ਹਾਂਜੀ, 20 ਤੋਲੇ ਚਾਂਦੀ ਦੇ, ਹਾਂਜੀ।
ਚਾਂਦੀ 20 ਤੋਲੇ, 20 ਤੋਲੇ ਚਾਂਦੀ ਹੈ। ਠੀਕ ਹੈ। ਤੇ ਜੇ ਆਪਾਂ ਗੱਲ ਕਰੀਏ ਹੁਣ ਪੁਲਿਸ ਪ੍ਰਸ਼ਾਸਨ ਕੋਲ ਕੰਪਲੇਂਟ ਲਿਖਾਤੀ ਸੀ?
ਹਾਂਜੀ, ਲਿਖਿਆ ਹੈ ਕੱਲ, ਹਾਂਜੀ।
ਲਿਖਾਈ। ਕੀ ਤੁਹਾਨੂੰ ਭਰੋਸਾ ਹੈਗਾ?
ਸਾਨੂੰ ਕੋਈ ਹਲੇ ਤਾਂ ਕੁਛ ਨਹੀਂ ਕਹਿ ਸਕਦੇ।
ਠੀਕ ਹੈ।
ਜੇ ਤਾਂ ਹੁਣ ਦੇਖ ਮੁਤਾਬਕ ਕੋਈ ਬੰਦੇ 5-4 ਦਿਨਾਂ ਚ ਫੜੇ ਗਏ, ਫਿਰ ਤਾਂ ਆਪਣਾ ਨਿਕਲ ਸਕਦੇ।
ਹੂੰ ਹੂੰ
ਜੇ ਕੋਈ ਫੜਿਆ ਨਹੀਂ ਗਿਆ ਕੋਈ ਹਲੇ ਆਪਦੀ ਜਾਨ ਚ ਆਪਾਂ ਨੂੰ ਐਂ ਤਾਂ ਕਹਿ ਰਹੇ ਆ ਵੀ ਅਸੀਂ ਜ਼ਰੂਰ ਥੋੜੀ ਉਹ ਕਰਾਂਗੇ।
ਹੂੰ।
ਬਾਕੀ ਗੇੜੇ ਵੀ ਬਥੇਰੇ ਮਾਰੇ ਨੇ, ਵਾਹਿਗੁਰੂ ਦੇ ਹੱਥ ਗੱਲ ਹੈਗੀ।
ਬਿਲਕੁਲ ਬਿਲਕੁਲ।
ਹਾਂ
ਨੇੜੇ ਤੇੜੇ ਕੋਈ ਕੈਮਰਾ ਵਗੈਰਾ?
ਕੀ ਕਹੋਗੇ ਜਿਵੇਂ ਕਿ ਗਰੀਬ ਤੁਹਾਡਾ ਘਰ, ਮਤਲਬ ਆਪਾਂ ਠੀਕ ਠਾਕ ਕਹਿ ਦਈਏ, ਆਪਾਂ ਕੋਈ ਬਾਹਲੇ ਉਹ ਨਹੀਂ ਕਰੀਏ, ਨਾਰਮਲ ਘਰ ਦੇ ਆਪਾਂ।
ਹਾਂ, ਨਾ ਜ਼ਿਆਦੇ ਮੇਰੀ ਨਾਰਮਲ ਕਰਦੇ ਆ ਸਰ।
ਹਾਂ, ਨਾਰਮਲ ਘਰ ਦੇ ਜੇ ਆਪਾਂ ਕਹੀਏ ਵੀ।
ਹਾਂ, ਗੁੜੀਆਂ ਤਿੰਨ ਨੇ ਸਰ ਮੇਰੇ ਤਾਂ, ਦੇਖ ਕੱਲਾ ਬੇਟਾ।
ਹਾਂ, ਤਿੰਨ ਕੁੜੀਆਂ ਨੇ।
ਹਾਂ, ਤਿੰਨ ਕੁੜੀਆਂ ਨੇ, ਵਿਆਹੀਆਂ ਹੋਈਆਂ ਨੇ ਦੇਖ।
ਠੀਕ ਹੈ, ਠੀਕ ਹੈ ਜੀ।
ਹਾਂ, ਤਿੰਨ ਕੁੜੀਆਂ ਨੇ ਬਸ, ਨਾ ਤਾਂ ਕਿ ਤਕੜੀਆਂ ਨਾ ਮਾੜੀਆਂ।
ਤਿੰਨ ਕੁੜੀਆਂ ਨੇ। ਮਾੜੇ।
ਹਾਂ
ਪਰ ਕੀ ਕਹੋਗੇ ਵੀ ਇਹੋ ਜਿਹੇ ਮਤਲਬ ਜਿਵੇਂ ਆਪਾਂ ਕੀ ਇੱਕ ਘਰਾਂ 'ਚ ਸੇਫਟੀ ਹੈ, ਜਿਵੇਂ ਆਪਾਂ ਕਹੀਏ ਵੀ ਪੁਲਿਸ ਕਿੱਥੇ ਕਿੱਥੇ ਰਾਖੀ ਕਰ ਸਕਦੀ ਹੈ, ਜਿਵੇਂ ਕਿ ਹੁਣ ਆਪਾਂ ਗੱਲ ਕਰੀਏ ਚੋਰੀ ਹੋਈ ਹੈ ਤੁਹਾਡੇ
ਸਰ, ਮੇਰੀ ਤਾਂ ਵੈਸੇ ਇਹੀ ਬੇਨਤੀ ਹੈ ਮੇਰੇ ਬੱਚੇ ਦੀ ਵੀ ਦਿਨ ਦਿਨ ਦੀ ਡਿਊਟੀ ਹੋਣੀ ਚਾਹੀਦੀ ਹੈ, ਰਾਤ ਨੂੰ ਮੈਨੂੰ ਘਰੇ ਹੋਣਾ ਚਾਹੀਦਾ।
ਘਰ 'ਚ ਜਮਾਂ ਤੁਸੀਂ ਇਕੱਲੇ ਹੁੰਦੇ ਫਿਰ ਰਾਤ ਨੂੰ?
ਇਕੱਲੇ ਹੁੰਦੇ ਆ ਸਰ, ਹਾਂਜੀ, ਰੋਜ਼ ਹੀ ਇਕੱਲੇ ਹੁੰਦੇ ਆ।
ਰੋਜ਼ ਦੀ ਗੱਲ ਹੈ? ਠੀਕ ਹੈ, ਵੀ ਤੁਹਾਡੇ ਉਹ ਮਤਲਬ ਬੇਟੇ ਦੀ ਡਿਊਟੀ ਦਿਨ 'ਚ ਹੋਣੀ ਚਾਹੀਦੀ ਹੈ ਤਾਂ ਕਿ ਰਾਤ ਨੂੰ ਤੁਹਾਡੀ,
ਹਾਂ, ਦਿਨ ਚ ਹੋਣੀ, ਰਾਤ ਹਾਂ ਮੇਰੀ ਉਹ ਸੇਫਟੀ ਕਰ ਸਕੇ।
ਜਿਵੇਂ ਕਿ ਗੱਲ ਕਰੀਏ ਜਿਵੇਂ ਰਾਤ ਚੋਰ ਆਏ ਨੇ, ਜੇ ਹੁਣ ਮੰਨ ਲਓ ਤੁਹਾਡੇ ਕੁਛ ਮਾਰਦੇ ਤੇ ਆਪਾਂ ਗੱਲ ਕਰਦੇ ਜਿਵੇਂ ਕਿ ਰਾਤ ਦੇ ਜ਼ਿਆਦੇ ਬੰਦੇ ਹੋਣਗੇ, ਦੋ ਤੋਂ ਤਿੰਨ ਬੰਦੇ।
ਹਾਂਜੀ, ਫਿਰ ਉਦੋਂ ਬਾਅਦ ਦੇਖ ਕੋਈ 6 ਵਜੇ ਆਉਂਦਾ, ਕੋਈ 7 ਵਜੇ ਆਉਂਦਾ, ਫਿਰ ਦੇਖਦੇ ਉਹ ਮੈਨੂੰ।
ਹੂੰ।
ਉਦੋਂ ਪਹਿਲਾਂ ਕੌਣ ਦੇਖਦਾ ਸੀਗਾ? ਮੇਰਾ ਬੇਟਾ ਤਾਂ ਉਹ 8:30 ਵਜੇ।
ਬਿਲਕੁਲ ਬਿਲਕੁਲ। ਚੱਲ ਇਹ ਤਾਂ ਤੁਹਾਡੀ ਸਮਝਦਾਰੀ ਹੈ, ਜਿਵੇਂ ਆਪਾਂ ਗੱਲ ਕਰੀਏ ਤੁਹਾਡੀ ਸਮਝਦਾਰੀ ਨਾਲ ਚੱਲ ਲਾ ਲਓ, ਜਿਵੇਂ ਵੀ ਲਾ ਲਓ ਵੀ ਤੁਹਾਡੀ ਬਚਪਨ ਹੈ।
ਕਿਵੇਂ ਵੀ ਮਰਜੀ, ਭਾਵੇਂ ਵਾਹਿਗੁਰੂ ਦੇ ਆਸਰੇ ਨਾਲ ਹੀ ਰਹਿ ਗਈ ਦੇਖ ਆਪਾਂ।
ਹਾਂਜੀ ਹਾਂਜੀ ਹਾਂਜੀ।
ਹਾਂਜੀ,
ਕੀ ਲੱਗਦਾ ਹੈਗਾ, ਮਤਲਬ ਕੀ ਤੁਸੀਂ ਲੋਕਾਂ ਨੂੰ ਇਸ ਬਾਰੇ ਕਹਿਣਾ ਚਾਹੋਗੇ ਵੀ ਜਿਵੇਂ ਇਸ ਤਰ੍ਹਾਂ ਦਾ ਚੋਰੀਆਂ ਦਿਨੋਂ ਦਿਨ ਵੱਧ ਰਹੀਆਂ ਨੇ, ਕੀ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰੋਗੇ ਇਸ ਸੰਬੰਧੀ?
ਬੇਨਤੀ ਇਹੀ ਕਰਦੇ ਆ ਵੀ ਉਹਨਾਂ ਨੂੰ ਕੋਈ ਚੱਕਰ ਗੇੜੇ ਮਾਰਨੇ ਚਾਹੀਦੇ ਨੇ, ਆਪਦੇ ਪਹਿਰੇ ਵੀ ਰੱਖਣੇ ਚਾਹੀਦੇ ਨੇ ਪਿੰਡ 'ਚ, ਹਨਾ।
ਹੂੰ ਹੂੰ।
ਆਪਾਂ ਤਾਂ ਇਹੀ ਬੇਨਤੀ ਕਰਦੇ ਆਂਗੇ ਵੀ ਉਹ ਮਾੜੀ ਮੋਟੀ ਤਾਂ ਸਾਡੀ ਸੇਫਟੀ ਕਰਦੇ।
ਠੀਕ ਹੈ ਜੀ। ਹਾਂ, ਇਹ ਵੀ ਗੱਲ ਇੱਕ ਵੱਡੀ ਗੱਲ ਹੈ ਜਿਵੇਂ ਕੈਮਰੇ ਦੀ ਗੱਲ ਕਰਦੇ ਹਾਂ।
ਹਾਂ, ਵੱਡੀ ਗੱਲ ਹੈ ਜੀ, ਸਾਡੇ ਕੈਮਰਿਆਂ ਦੀ ਗੱਲ ਹੈ।
ਹੂੰ
ਹੁਣ ਮੇਰਾ ਬੇਟਾ ਉੱਥੇ ਵਿਹਲਾ ਬੈਠਿਆ ਸੀਗਾ ਜਿਸ ਵੇਲੇ ਮੈਂ ਫੋਨ ਕੀਤਾ ਸੀ ਉਹਨੂੰ, ਜੇ ਉਹ ਮਾੜੀ ਮੋਟੀ ਉਹਨੂੰ ਕੈਮਰੇ ਦੇਖ ਲੈਂਦਾ, ਹਾਂਜੀ, ਦੇਖ ਲੈਂਦਾ, ਕੰਮ ਨਾ ਹੁੰਦਾ।
ਹੂੰ ਕਿਤੇ ਕੈਮਰੇ ਉਹ ਦੇਖ ਲੈਂਦਾ ਕਿਤੇ, ਜੇ ਹੁੰਦੇ ਕਿਤੇ, ਜੇ ਹੁੰਦੇ ਤਾਂ ਦੇਖ ਲੈਂਦਾ, ਸ਼ਾਇਦ ਕਿਤੇ ਇਹ ਕੰਮ ਨਾ ਹੁੰਦਾ।
ਬਾਕੀ
ਨਹੀਂ ਪਰ ਮਾਤਾ, ਪਰ ਇੱਕ ਗੱਲ ਇੱਕ ਹੋਰ ਵੀ ਹੈ, ਜਿਵੇਂ ਤੁਸੀਂ ਕਹਿੰਦੇ ਹੋ ਜੇ ਕਿਤੇ ਉਹ ਦੇਖ ਲੈਂਦਾ, ਤੁਹਾਨੂੰ ਉਠਾ ਦਿੰਦਾ ਫੋਨ ਤੇ, ਪਰ ਤੁਹਾਨੂੰ ਤੁਹਾਨੂੰ ਨੁਕਸਾਨ ਵੀ ਕੋਈ ਹੋ ਸਕਦਾ ਸੀ।
ਮੈਨੂੰ ਵੀ ਨਹੀਂ ਸਰ, ਉਹ ਮੈਨੂੰ ਨਾ ਉਠਾਉਂਦਾ, ਆਸ ਗੁਆਂਢ ਨੂੰ ਫੋਨ ਕਰ ਦਿੰਦਾ, ਖੜੇ ਘਰੇ ਉਹ ਚੋਰ ਚੋਰ ਕਰ ਦਿੰਦੇ, ਉਹ ਬੰਦੇ ਫੇਰ ਵੀ ਭੱਜ ਜਾਂਦੇ, ਇਹ ਵੀ ਭੱਜ ਜਾਂਦੇ।
ਹੂੰ ਹੂੰ ਹਾਂ, ਇਹ ਵੀ ਗੱਲ ਤੁਹਾਡੀ ਸਿਆਣੀ ਹੈ ਸਰ। ਬਿਲਕੁਲ ਬਿਲਕੁਲ ਬਿਲਕੁਲ, ਠੀਕ ਹੈ ਜੀ, ਠੀਕ ਹੈ।
ਹਾਂਜੀ, ਜੇ ਮੈਨੂੰ ਹੁਣ ਬੈਠੀ ਨੂੰ ਕੱਲੀ ਨੂੰ ਅੰਦਰ ਔੜ ਜਾਂਦੀ, ਮੈਂ ਫੇਰ ਵੀ ਗੁਆਂਢੀਆਂ ਦੇ ਫੋਨ ਕਰ ਦਿੰਦੀ ਵੀ ਘਰੇ ਬੈਠੀ ਚੋਰ ਚੋਰ ਕਰ ਦੋ, ਉਹ ਫੇਰ ਵੀ ਭੱਜ ਜਾਂਦੇ।
ਹੂੰ ਬਿਲਕੁਲ ਬਿਲਕੁਲ। ਕੋਈ ਸ਼ੱਕ ਹੈਗਾ ਕਿਸੇ ਲੱਗਦਾ ਵੀ ਕੋਈ ਇਸ ਤਰ੍ਹਾਂ?
ਨਾ ਸਰ, ਮੈਨੂੰ ਕੋਈ ਸ਼ੱਕ ਨਹੀਂ, ਨਾ ਕੋਈ ਸ਼ੱਕ ਨਹੀਂ ਹੈਗੀ।
ਕੋਈ ਸ਼ੱਕ ਨਹੀਂ। ਜਿਵੇਂ ਕਿ ਜਿੱਥੇ ਜਿੱਥੇ ਥੋੜਾ ਸਮਾਨ ਪਿਆ ਸੀ, ਸਿਰਫ ਉੱਥੇ ਉੱਥੇ ਹੀ ਫਰੋਲਿਆ ਹੈ।
ਹਾਂ, ਉੱਥੇ ਉੱਥੇ ਫਰੋਲੇ।
ਪਰ ਇਹਦੀ ਜੇ ਆਪਾਂ ਗੱਲ ਕਰੀਏ ਵੀ ਇਸ ਤਰ੍ਹਾਂ ਤਾਂ ਜਿਵੇਂ ਜਾਣਕਾਰ ਬੰਦਾ ਹੁੰਦਾ ਕੋਈ, ਉਹ ਫਰੋੜਦਾ ਹੈ। ਜਿਵੇਂ ਜਿਹਨੂੰ ਪਤਾ ਹੈ, ਜਿਵੇਂ ਮੰਨ ਲਓ ਵੀ ਤੁਹਾਨੂੰ ਪਤਾ ਹੈ ਵੀ ਇੱਥੇ ਕੀ ਕੀ ਰੱਖਿਆ ਹੋਇਆ ਤੁਸੀਂ, ਉਹੀ ਉਹੀ ਚੀਜ਼ਾਂ ਫਰੋੜੀਆਂ ਨੇ ਉਹਨੇ, ਉਹੀ ਉਹੀ ਫਰੋੜੀਆਂ ਨੇ।
ਜਾਣਕਾਰ। ਹਾਂ, ਉਹੀ ਉਹੀ ਫਰੋਲੀਆਂ ਨੇ, ਹਾਂ ਉਹੀ ਉਹੀ।
ਕੀ ਲੱਗਦਾ ਨਹੀਂ ਵੀ ਤੁਹਾਨੂੰ ਇਹ ਤੋਂ ਸ਼ੱਕ ਲੱਗਦਾ ਨਹੀਂ ਵੀ?
ਨਾ ਨਾ ਨਾ।
ਅੱਛਾ।
ਹਾਂ, ਬਿਨ ਕਹੇ ਦੇਖ ਗੁਰੂ ਘਰ ਜਾਂਦੇ ਆਂਗੇ, ਕੋਈ ਐ ਨਹੀਂ ਕਹਿ ਸਕਦੇ ਅਸੀਂ ਵੀ ਹਾਂ ਕੋਈ ਜਾਣਕਾਰੀ ਹੈਗੀ।
ਹੂੰ ਬਾਈ, ਚੋਰ ਕਿੱਧਰੋਂ ਆਏ ਸੀਗੇ?
ਜੀ।
ਇੱਥੋਂ ਇੱਥੋਂ ਉੱਤੋਂ ਗਏ ਨੇ?
ਇਹ ਇੱਧਰ ਹਾਂ ਉੱਤੇ ਤੇ ਜੀ, ਉੱਧਰੋਂ ਥੱਲੋਂ ਆਏ ਨੇ।
ਉਧਰੋਂ ਆਏ ਨੇ।
ਹਾਂਜੀ।
ਇੱਧਰੋਂ ਆ ਕੇ ਕੀ ਤੋੜਿਆ ਇੱਥੋਂ ਨੇ? ਆਹ ਕੁੰਡੀ ਅੱਛਾ, ਗੇਟ ਤੋੜਿਆ ਇੱਥੋਂ।
ਆ ਕੇ ਆਹ ਤੋੜਿਆ ਜੀ ਗੇਟ। ਹਾਂਜੀ।
ਇੱਕ ਆਹ ਕੁੰਡੀ ਹੈ, ਇੱਕ ਉੱਪਰ ਸੀ।
ਅੱਛਾ, ਇੱਕ ਉੱਪਰ ਕੁੰਡੀ ਸੀਗੀ, ਇਹ ਕੁੰਡੀ ਵੀ ਟੁੱਟੀ ਹੋਈ ਸੀਗੀ?
ਹਾਂ, ਇੱਕ ਉੱਪਰ ਕੁੰਡੀ ਦੀ। ਦੋਵੇਂ ਕੁੰਡੀ ਨਾ ਤੋੜੀਆਂ ਨੇ। ਹਾਂ, ਉਹਨਾਂ ਨੇ ਦੋਵੇਂ ਤੋੜ ਕੇ ਫੇਰ ਉਹ ਲੰਘੇ ਨੇ ਉਹ।
ਹਾਂ, ਅੱਛਾ, ਇੱਥੋਂ ਲੱਗਾ ਹੀ ਨਹੀਂ।
ਹਾਂ, ਇੱਥੋਂ ਦੀ ਲੰਘੇ ਨੇ।
ਨਾ ਰਾਤ ਨੂੰ ਖੜਕਾ ਖੁੜਕਾ ਹੋਇਆ ਨਹੀਂ ਕੋਈ?
ਖੜਕਾ ਇਹੀ ਨਾ ਤੋੜਨ ਦਾ ਹੋਇਆ ਕਰੇ ਮਾਈ ਨੂੰ।
ਅੱਛਾ,
ਮਾਈ ਉੱਠ ਕੇ ਥੱਲੇ ਲਾਈਟਾਂ ਲਾ ਕੇ ਉੱਤੇ ਨਹੀਂ ਚੜੀ ਉਹ। ਊਂ ਉੱਤੇ ਵੀ ਚੜ੍ਹਦੇ ਜੇ ਮੁੰਡਾ ਹੁੰਦਾ ਡਿਊਟੀ ਵਾਲਾ, ਉਸ ਤੇ ਵੀ ਚੜ੍ਹਨ ਚਾਹੀਦੇ, ਛੱਟ ਮਾਰਨ ਨਹੀਂ ਉਹਦੇ ਮਨ।
ਠੀਕ ਹੈ। ਹਾਂ, ਮੁੰਡਾ ਕੀ ਕਰਦਾ ਆਪਣਾ?
ਮੁੰਡਾ ਪੁਲਿਸ 'ਚ ਲੱਗਿਆ ਹੋਇਆ ਆਪਣਾ।
ਅੱਛਾ, ਮੁੰਡਾ ਪੁਲਿਸ ਮੁਲਾਜ਼ਮ ਹੈ।
ਹਾਂ, ਘਰੇ ਕੋਈ ਨਹੀਂ ਸੀ।
ਘਰੇ ਕੋਈ ਹੈ ਨਹੀਂ ਸੀਗਾ? ਅੱਛਾ।
ਮੈਂ ਪਹਿਲੇ ਪਰਾ ਪਿਆ ਤੇ ਉਧਰ ਕਮਰੇ ਨੇ ਆਪਣੇ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਸੱਟ ਵੀ ਮਾਰ ਸਕਦੇ ਸੀ ਜੇ ਇਕੱਲਾ ਬੰਦਾ ਘਰੇ, ਉਹਨੂੰ ਸੱਟ ਵੀ ਵੱਜ ਸਕਦੀ।
ਹਾਂ, ਮਾਰ ਸਕਦੇ ਤੇ ਮਾਰਦੇ ਨੇ ਉਹ ਸੱਟ। ਜੇ ਨਾ ਪੈਸੇ ਤੇ ਹੁੰਦੇ ਤੇ ਸੱਟ ਮਾਰਨਾ, ਫਿਰ ਸਾਡਾ ਕੀ ਤੀ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਹਾਂ, ਠੀਕ ਹੈ ਜੀ।
ਹੂੰ।
ਚੋਰੀ ਹੋਈ ਸੀਗੀ, ਉਸ ਮਾਮਲੇ 'ਚ ਸਰ ਕੀ ਕੋਈ ਐਕਟੀਵਿਟੀ ਕਿਸ ਤਰ੍ਹਾਂ ਦੀ ਹੈ?
ਹਾਂਜੀ। ਇਹ ਖਦਿਆਲ ਕੋਠਿਆਂ ਦੇ ਵਿੱਚ ਮਿਤੀ 26/27 ਦੀ ਰਾਤ ਨੂੰ, ਦਰਮਿਆਨੀ ਰਾਤ ਨੂੰ ਇਸ ਉਹਨਾਂ ਦੇ ਘਰ ਦੇ ਅੰਦਰ ਵੜ ਕੇ ਕੁਛ ਚੋਰਾਂ ਨੇ ਚੋਰੀ ਕੀਤੀ ਸੀ, ਜਿੱਥੇ ਬਲਵੀਰ ਕੌਰ ਦਾ ਬਿਆਨ ਲਿਖ ਕੇ FIR ਦਰਜ ਕਰ ਦਿੱਤੀ ਗਈ ਹੈ ਤੇ ਜਿਹਦੇ ਵਿੱਚ ਉਹਨਾਂ ਨੇ ਕੁਝ ਸੋਨਾ, ਚਾਂਦੀ ਤੇ ਕੁਝ ਨਗਦ ਰੁਪਈਏ ਚੋਰੀ ਹੋਣ ਬਾਰੇ ਦੱਸਿਆ ਤੇ ਅਸੀਂ ਉਹਦੇ ਤੇ ਸਾਇੰਟੀਫਿਕ ਤਰੀਕੇ ਨਾਲ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਹੈ ਤੇ ਜਲਦੀ ਚੋਰਾਂ ਨੂੰ ਫੜ ਲਿਆ ਜਾਏਗਾ।